ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਲੈ ਕੇ ਇਹ ਪ੍ਰੋਗਰਾਮ। ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਅੰਦਰਲੇ ਸੱਚ ਦੀ ਜਿੱਥੇ ਅਸੀਂ ਗੱਲ ਕਰਦੇ ਹਾਂ, ਉੱਥੇ ਹੀ ਖਬਰਾਂ ਦੀਆਂ ਵਿਚਲੀਆਂ ਟਿੱਪਣੀਆਂ, ਕਾਰਨ ਤੇ ਨਾਲ ਦੀ ਨਾਲ ਨਿਚੋੜ ਕੱਢਿਆ ਜਾਂਦਾ ਏ ਕਿ ਆਖਿਰਕਾਰ ਕਿਸੇ ਵੀ ਖਬਰ ਦਾ ਅੰਦਰਲਾ ਸੱਚ ਕੀ ਹੈ। ਅੱਜ ਬਤੌਰ ਮਹਿਲਾ ਪੱਤਰਕਾਰ ਜਿੱਥੇ ਮੇਰੇ ਵੱਲੋਂ ਲਗਾਤਾਰ ਗੱਲਬਾਤ ਕੀਤੀ ਜਾ ਰਹੀ ਹੈ ਜਿੰਨੇ ਵੀ ਚੁਣਾਵੀ ਮੈਦਾਨ ਦੇ ਵਿੱਚ ਉਤਰੇ ਹੋਏ ਉਮੀਦਵਾਰ ਨੇ ਉਹਨਾਂ ਦੇ ਬਾਬਤ, ਖਾਸ ਤੌਰ ਤੇ ਪੁਰਸ਼ ਉਮੀਦਵਾਰਾਂ ਦਾ ਜ਼ਿਕਰ ਅਸੀਂ ਲਗਾਤਾਰ ਇਸ ਮੰਚ ਤੋਂ ਤੁਹਾਡੇ ਤੱਕ ਕਰਦੇ ਆ ਰਹੇ ਹਾਂ। ਪਰ ਅੱਜ ਸਿਰਫ ਤੇ ਸਿਰਫ ਗੱਲ ਬੀਬੀਆਂ ਦੇ ਬਾਰੇ, ਗੱਲ ਅੱਧੀ ਆਬਾਦੀ ਵਾਲੀਆਂ ਮਹਿਲਾਵਾਂ ਦੇ ਬਾਰੇ, ਗੱਲ ਉਹਨਾਂ ਔਰਤਾਂ ਦੇ ਬਾਰੇ ਜੋ ਹੁਣ ਤੱਕ ਲੋਕ ਸਭਾ ਦੇ ਵਿੱਚ ਜਿਹੜੀਆਂ ਪਹੁੰਚੀਆਂ, ਗੱਲ ਉਹਨਾਂ ਦੇ ਬਾਰੇ ਜਿਨ੍ਹਾਂ ਨੇ Punjab ਦੀਆਂ ਮਹਿਲਾਵਾਂ ਦੇ ਮੁੱਦਿਆਂ ਨੂੰ ਉੱਥੇ ਲੋਕ ਸਭਾ ਸੰਸਦ ਦੇ ਵਿੱਚ ਜਾ ਕੇ ਚੁੱਕਿਆ, ਗੱਲ ਕੀਤੀ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਹੱਲ ਕਰਨ ਦਾ ਯਤਨ ਵੀ ਕੀਤਾ। ਜੇਕਰ ਝਾਤ ਮਾਰੀਏ ਤਾਂ ਹੁਣ ਦੀ ਮੌਜੂਦਾ ਸਮੇਂ ਦੀ, ਵੈਸੇ ਤਾਂ ਜੇਕਰ ਇਸ ਦੇ ਪਿਛੋਕੜ ਵੱਲ ਨੂੰ ਜਾਈਏ ਕਿ ਹੁਣ ਤੱਕ ਕਿੰਨੀਆਂ, ਹੁਣ ਤੱਕ ਹੁਣ ਤੱਕ ਤੋਂ ਭਾਵ ਜਦੋਂ ਤੋਂ ਲੈ ਕੇ ਸਾਡਾ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਬੀਬੀਆਂ ਸੰਸਦ ਦੇ ਵਿੱਚ ਪਹੁੰਚੀਆਂ, ਕਿੰਨੀਆਂ ਬੀਬੀਆਂ ਨੇ ਬੀਬੀਆਂ ਦੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕੀਤਾ, ਇਹਦੇ ਬਾਬਤ ਗੱਲ ਕਰਨੀ ਆ। ਪਰ ਉਸ ਤੋਂ ਪਹਿਲਾਂ ਮੌਜੂਦਾ ਸਮੇਂ ਦੇ ਕੀ ਹਾਲਾਤ ਨੇ, ਤੁਸੀਂ ਦੇਖੋ ਕਿ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਜਿੰਨੇ ਵੀ ਰਾਜਨੀਤਿਕ ਦਲ ਨੇ, ਉਹਨਾਂ ਦੇ ਵੱਲੋਂ ਦਾਅਵੇ ਤੇ ਵਾਅਦੇ ਵੱਡੇ ਕੀਤੇ ਜਾਂਦੇ ਨੇ ਕਿ ਔਰਤਾਂ ਨੂੰ ਹਰ ਖੇਤਰ ਦੇ ਵਿੱਚ ਤੇਤੀ ਪ੍ਰਤੀਸ਼ਤ ਰਾਖਵਾਂਕਰਨ ਮਿਲੇਗਾ। ਪਰ ਅੱਜ ਇਹਨਾਂ ਰਾਜਨੀਤਿਕ ਦਲਾਂ ਦੇ ਸਾਰੇ ਹੀ ਪੋਲ ਖੋਲ ਦਿੱਤੇ ਨੇ ਮੌਜੂਦਾ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੇ। ਮਹਿਜ਼ ਤੇ ਮਹਿਜ਼ ਛੇ ਮਹਿਲਾ ਉਮੀਦਵਾਰ ਇਸ ਸਮੇਂ ਲੋਕ ਸਭਾ ਚੋਣਾਂ ਦੇ ਵਿੱਚ ਨੇ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਤਿੰਨ ਮਹਿਲਾ ਉਮੀਦਵਾਰਾਂ ਨੂੰ ਟਿਕਟ ਦਿੱਤੀ ਗਈ ਹੈ, ਜਦੋਂ ਕਿ congres ਦੇ ਵੱਲੋਂ ਬੀਤੇ ਕੱਲ ਦੋ ਮਹਿਲਾ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੇ ਇਕਲੌਤੇ ਮੈਂਬਰ ਪਾਰਲੀਮੈਂਟ ਜਿਹੜੇ ਕਿ ਲਗਾਤਾਰ ਤਿੰਨ ਵਾਰ ਨੁਮਾਇੰਦਗੀ ਵੀ ਕਰ ਚੁੱਕੇ ਨੇ ਬਠਿੰਡਾ ਲੋਕ ਸਭਾ ਹਲਕੇ ਦੀ, ਉਹਨਾਂ ਨੂੰ ਹੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹੁਣ ਗੱਲ ਕਰੀਏ ਕਿ ਆਖਿਰਕਾਰ ਵੱਡੇ ਦਾਅਵੇ ਤੇ ਵਾਅਦੇ ਕਰਨ ਵਾਲੀਆਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਮਹਿਲਾਵਾਂ ਨੂੰ ਟਿਕਟ ਕਿਉਂ ਨਹੀਂ ਦਿੱਤੀ ਜਾਂਦੀ? ਕੀ ਉਹ ਅਯੋਗ ਨੇ? ਕੀ ਉਹ ਉਸ ਤਰੀਕੇ ਦੇ ਨਾਲ ਆਪਣੇ ਹਲਕੇ ਦੀ ਗੱਲ ਸੰਸਦ ਵਿੱਚ ਨਹੀਂ ਰੱਖ ਸਕਦੀਆਂ ਜਿਸ ਤਰੀਕੇ ਦੇ ਨਾਲ ਪੁਰਸ਼ ਉਮੀਦਵਾਰ ਰੱਖ ਦਿੰਦੇ ਨੇ? ਸਵਾਲ ਬਹੁਤ ਸਾਰੇ ਵੱਡੇ ਨੇ, ਲੇਕਿਨ ਦਾਅਵੇ ਅਤੇ ਵਾਅਦਿਆਂ ਦਾ ਭੋਗ ਉਸ ਵੇਲੇ ਪੈ ਗਿਆ ਜਦੋਂ ਮਹਿਜ਼ ਤੇ ਮਹਿਜ਼ ਸਿਰਫ ਤੇ ਸਿਰਫ ਛੇ ਮਹਿਲਾ ਉਮੀਦਵਾਰਾਂ ਨੂੰ ਰਾਜਨੀਤਿਕ ਦਲਾਂ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹੁਣ ਗੱਲ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਮਹਿਲਾ ਉਮੀਦਵਾਰ ਇਸ ਸਮੇਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਦੌਰਾਨ ਚੋਣ ਮੈਦਾਨ ਦੇ ਵਿੱਚ ਨੇ। ਸਭ ਤੋਂ ਪਹਿਲਾ ਤੇ ਵੱਡਾ ਨਾਮ ਮਹਾਰਾਣੀ ਪਰਨੀਤ ਕੌਰ।
ਮਹਾਰਾਣੀ ਪਰਨੀਤ ਕੌਰ ਹੁਣ ਤੱਕ ਪਟਿਆਲਾ ਲੋਕ ਸਭਾ ਹਲਕੇ ਤੋਂ ਲਗਾਤਾਰ ਵੱਡੇ ਪੱਧਰ ਦੇ ਉੱਤੇ ਇਲੈਕਸ਼ਨ ਜਿੱਤਦੇ ਰਹੇ, ਮੈਂਬਰ ਪਾਰਲੀਮੈਂਟ ਬਣਦੇ ਰਹੇ, ਛੇ ਵਾਰ ਵਿਧਾਨ ਸਭਾ, ਛੇ ਵਾਰ ਮਾਫ ਕਰਨਾ, ਛੇ ਵਾਰ ਲੋਕ ਸਭਾ ਚੋਣਾਂ ਜਿੱਤੀਆਂ। ਲੇਕਿਨ ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਤੋਂ ਚੋਣ ਹਾਰ ਗਏ। ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਉਹਨਾਂ ਨੂੰ ਲਗਭਗ ਇੱਕੀ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਹਰਾਇਆ। ਹੁਣ ਮੌਜੂਦਾ ਦੌਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਸਿੰਘ, ਇਸ ਦੇ ਨਾਲ ਹੀ ਗੱਲ ਕਰੀਏ ਬਸਪਾ ਤੋਂ ਜਗਜੀਤ ਸ਼ਰਬੜ, ਤੇ ਇਸ ਦੇ ਨਾਲ ਹੀ ਗੱਲ ਕਰੀਏ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਹੈ। ਹੁਣ ਕੀ ਇਸ ਸੀਟ ਨੂੰ ਜਿੱਤਣਾ ਮਹਾਰਾਣੀ ਪਰਨੀਤ ਦੇ ਲਈ ਸੌਖਾ ਹੈ? ਜੇਕਰ ਸਰਵੇਖਣ ਦੇ ਵਿੱਚ ਜਾਈਏ, ਜੇਕਰ ਨਿਚੋੜ ਦੇ ਵਿੱਚ ਜਾਈਏ, ਜੇਕਰ ਖਬਰ ਦੀ ਤਹਿ ਤੱਕ ਜਾਈਏ ਤਾਂ ਤੁਸੀਂ ਦੇਖੋ ਕਿ ਮਹਾਰਾਣੀ ਪਰਨੀਤ ਕੌਰ ਜੋ ਕਾਂਗਰਸ ਪਾਰਟੀ ਨੂੰ ਛੱਡ ਕੇ ਇਧਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਦਾ ਵਿਰੋਧ ਵੀ ਲਗਾਤਾਰ ਜਿਹੜਾ ਹੈਗਾ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਉਹ ਇੱਧਰ ਸ਼ਾਮਿਲ ਕਿਉਂ ਹੋਏ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਕਿਸਾਨਾਂ ਦਾ ਰੋਸ ਜਿਹੜਾ ਵਾਰ-ਵਾਰ ਦਿਖਾਈ ਦਿੰਦਾ। ਕਿਸਾਨ ਅੰਦੋਲਨ ਦੇ ਦੌਰਾਨ ਕੀ ਕੁਝ ਘਟਨਾਕ੍ਰਮ ਰਿਹਾ ਸਾਡੇ ਸਾਰਿਆਂ ਦੇ ਸਾਹਮਣੇ ਹੈ। ਇਸ ਤੋਂ ਇਲਾਵਾ ਗੱਲ ਕਰ ਲਈਏ ਜੇਕਰ ਹੁਣ ਮਜ਼ਬੂਤ ਦਾਅਵੇਦਾਰਾਂ ਦੀ, ਤਾਂ ਡਾਕਟਰ ਧਰਮਵੀਰ ਗਾਂਧੀ, ਜਿਸ ਤਰੀਕੇ ਮੈਂ ਪਹਿਲਾਂ ਹੀ ਜ਼ਿਕਰ ਕਰ ਚੁੱਕੀ ਹਾਂ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਉਹਨਾਂ ਨੇ ਮਹਾਰਾਣੀ ਪਰਨੀਤ ਕੌਰ ਨੂੰ ਹਰਾਇਆ, ਤੇ ਇੱਕ ਤਰੀਕੇ ਦੇ ਨਾਲ ਉਹ ਵੀ ਬਹੁਤ ਮਜ਼ਬੂਤ ਦਾਅਵੇਦਾਰ ਨੇ। ਤੇ ਨਾਲ ਦੀ ਨਾਲ ਜੇਕਰ ਗੱਲ ਕਰੀਏ ਤਾਂ ਡਾਕਟਰ ਧਰਮਵੀਰ ਗਾਂਧੀ ਦੀ ਛਵੀ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਵੀ ਬਹੁਤ ਚੰਗੀ ਹੈ, ਤੇ ਨਾਲ ਦੀ ਨਾਲ ਪਟਿਆਲਾ ਲੋਕ ਸਭਾ ਹਲਕੇ ਦੇ ਲੋਕ ਉਹਨਾਂ ਨੂੰ ਪਿਆਰ ਵੀ ਕਰਦੇ ਨੇ। ਉਹਨਾਂ ਨੇ ਆਪਣੀ ਇੱਕ ਐਨ ਜੀ ਓ ਵੀ ਚਲਾ ਰੱਖੀ ਹੈ, ਜਿਸ ਦੇ ਚਲਦੇ ਹੋਏ ਬਹੁਤ ਸਾਰੇ ਲੋਕਾਂ ਦਾ ਜਿੰਨਾ ਕੁ ਕੋਈ ਇਲਾਜ ਦੀ ਖਾਤਰ ਆਪਣਾ ਪੈਸਾ ਦੇ ਸਕਦਾ, ਉਹਨਾਂ ਦੀ ਪਾਕਟ ਦੇ ਮੁਤਾਬਿਕ, ਉਹਨਾਂ ਦੀ ਜੇਬ ਦੇ ਮੁਤਾਬਿਕ ਉਹਨਾਂ ਤੋਂ ਪੈਸਾ ਲੈ ਲੈਂਦੇ ਨੇ, ਬਹੁਤੀ ਕਿੰਤੂ ਪਰੰਤੂ ਨਹੀਂ ਕਰਦੇ। ਇੱਕ ਸਮਾਜ ਸੇਵੀ ਜਿਹੜੀ ਉਹਨਾਂ ਦੀ ਛਵੀ ਆ, ਇਹ ਵੀ ਮੈਨੂੰ ਲੱਗਦਾ ਹੈਗਾ ਉਹਨਾਂ ਨੂੰ ਇੱਕ ਉਹਨਾਂ ਦੇ ਲਈ ਪੋਜ਼ਿਟਿਵ ਪੱਖ ਹੈ। ਤੇ ਮਹਾਰਾਣੀ ਪਰਨੀਤ ਕੌਰ ਦੀ ਜੇਕਰ ਗੱਲ ਕਰ ਲਈਏ ਤਾਂ ਮਹਾਰਾਣੀ ਪਰਨੀਤ ਕੌਰ ਲਗਾਤਾਰ ਇੱਥੋਂ ਜਿੱਤਦੇ ਆ ਰਹੇ ਨੇ, ਖਾਸ ਤੌਰ ਤੇ ਮਹਿਲਾਵਾਂ ਜਿਹੜੀਆਂ ਵੱਡੇ ਪੱਧਰ ਤੇ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਫਿਰ ਨਾਲ ਦੀ ਨਾਲ ਹੁਣ ਗੱਲ ਕਰ ਲੈਂਦੇ ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਇੱਥੋਂ ਡਾਕਟਰ ਬਲਵੀਰ ਸਿੰਘ। ਜੇਕਰ ਗੱਲ ਕਰ ਲਈਏ Punjab ਦੇ ਵਿੱਚ ਸੱਤਾਧਾਰੀ ਪਾਰਟੀ ਤਾਂ ਆਮ ਆਦਮੀ ਪਾਰਟੀ ਹੈ, ਤੇ ਡਾਕਟਰ ਬਲਵੀਰ ਸਿੰਘ ਨੂੰ ਵੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਮਹਾਰਾਣੀ ਪਰਨੀਤ ਕੌਰ ਔਰ ਡਾਕਟਰ ਧਰਮਵੀਰ ਗਾਂਧੀ ਦੇ ਮੁਕਾਬਲੇ ਜਿਹੜੇ ਨੇ ਘੱਟ ਵੇਟੇਜ ਕੈਂਡੀਡੇਟ ਨੇ। ਅਜਿਹੇ ਦੇ ਵਿੱਚ ਮੁਕਾਬਲਾ ਅਜਿਹੇ ਦੇ ਵਿੱਚ ਜਿਹੜਾ ਮੁਕਾਬਲਾ ਹੈਗਾ ਪੂਰਾ ਇਸ ਸੀਟ ਤੋਂ ਰੌਚਕ ਰਹਿਣ ਵਾਲਾ ਹੈ। ਕਿ ਮਹਾਰਾਣੀ ਪਰਨੀਤ ਕੌਰ ਇੱਕ ਵਾਰ ਮੁੜ ਤੋਂ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ? ਇਹ ਚੀਜ਼ਾਂ ਭਵਿੱਖ ਦੇ ਗਰਭ ਦੇ ਵਿੱਚ ਨੇ। ਤੇ ਹੁਣ ਚੱਲਦੇ ਹਾਂ ਅਸੀਂ ਦੂਸਰੇ ਕੈਂਡੀਡੇਟ ਦੇ ਵੱਲ। ਦੂਸਰੇ ਕੈਂਡੀਡੇਟ ਦੀ ਅਸੀਂ ਗੱਲ ਕਰੀਏ ਤਾਂ ਬੀਬਾ ਹਰਸਿਮਰਤ ਕੌਰ ਬਾਦਲ, ਨੰਨੀ ਸ਼ਾਹ।
ਨੰਨੀ ਸ਼ਾਹ ਮੁਹਿੰਮ ਚਲਾ ਕੇ ਲਗਾਤਾਰ ਉਹਨਾਂ ਨੇ ਪੂਰੇ Punjab ਭਰ ਦੇ ਵਿੱਚ ਕੰਮ ਕੀਤਾ। ਨੰਨੀ ਸ਼ਾਹ ਦਾ ਆਗਾਜ਼ ਜੇਕਰ ਮੈਂ ਗੱਲ ਕਰਾਂ ਤਾਂ ਦੁਆਬਾ ਗਰੁੱਪ ਆਫ ਕਾਲਜਸ ਤੋਂ ਜਿਹੜਾ ਸ਼ੁਰੂ ਕੀਤਾ ਗਿਆ, ਜਿਨ੍ਹਾਂ ਨੇ ਆਪਣਾ ਇੱਕ ਵੀਮਨ ਇੰਪਾਵਰਮੈਂਟ ਦੇ ਤੌਰ ਤੇ ਇੱਕ ਜਿਹੜਾ ਵੱਡੇ ਜਿਹੜੇ ਕੁਝ ਕੋਰਸਿਸ ਜਿਹੜੇ ਸ਼ੁਰੂ ਕੀਤੇ, ਤਾਂ ਉਦੋਂ ਇੱਥੇ ਆ ਕੇ ਨੰਨੀ ਸ਼ਾਹ ਦਾ ਆਗਾਜ਼ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੀਤਾ ਸੀ। ਫਿਰ ਬੀਬਾ ਹਰਸਿਮਰਤ ਕੌਰ ਬਾਦਲ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਜਿਹੜੀ ਪੋਜ਼ਿਟਿਵ ਐਂਗਲ ਨੂੰ ਲੈ ਲਈਏ, ਨੌ ਨੇ ਪੰਜ ਵਾਰ ਦੇ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਪਤਨੀ ਨੇ, ਤਿੰਨ ਵਾਰ ਪਹਿਲਾਂ ਨੁਮਾਇੰਦਗੀ ਕਰ ਚੁੱਕੇ ਨੇ ਆਪਣੇ ਹਲਕੇ ਦੀ, ਮੈਂਬਰ ਪਾਰਲੀਮੈਂਟ ਬਣ ਕੇ ਪਹੁੰਚ ਚੁੱਕੇ ਨੇ ਸੰਸਦ ਦੇ ਵਿੱਚ। ਲਗਾਤਾਰ ਔਰਤਾਂ ਦੇ ਹੱਕਾਂ ਦੀ ਗੱਲ ਤੇ ਨਾਲ ਦੀ ਨਾਲ ਅਸੀਂ ਗੱਲ ਕਰ ਲਈਏ ਕਿਸਾਨਾਂ ਦੀ ਗੱਲ ਤੇ ਹੋਰ ਵੀ ਵੱਖ-ਵੱਖ ਮੁੱਦਿਆਂ ਦੇ ਉੱਤੇ ਲਗਾਤਾਰ ਬੀਬਾ ਹਰਸਿਮਰਤ ਕੌਰ ਬਾਦਲ ਨੇ ਪੂਰੀ ਬੇਬਾਕੀ ਦੇ ਨਾਲ ਜਿਹੜੀ ਆਪਣੀ ਗੱਲ ਰੱਖੀ। ਪਰ ਨਾਲ ਦੀ ਨਾਲ ਜੇਕਰ ਹੁਣ ਨੈਗੇਟਿਵ ਪੱਖ ਦੀ ਗੱਲ ਕਰ ਲਈਏ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਹਮੇਸ਼ਾ ਪਹਿਲਾਂ ਔਰਤਾਂ ਦੀ ਨੁਮਾਇੰਦਗੀ ਕਰਦੇ ਹੋਏ ਨਜ਼ਰ ਆਏ, ਔਰਤਾਂ ਦੀ ਗੱਲ ਕਰਦੇ ਹੋਏ ਨਜ਼ਰ ਆਏ, ਨੰਨੀ ਸ਼ਾਹ ਮੁਹਿੰਮ ਸ਼ੁਰੂ ਕੀਤੀ, ਲੇਕਿਨ ਇਸ ਵਾਰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਮਹਿਜ਼ ਤੇ ਮਹਿਜ਼ ਉਹ ਆਪ ਆਪਣੀ ਸੀਟ ਤੋਂ ਲੜ ਰਹੇ ਨੇ। ਆਪਣੀ ਕਿਸੇ ਵੀ ਹੋਰ ਮਹਿਲਾ ਉਮੀਦਵਾਰਾਂ ਨੂੰ ਉਮੀਦਵਾਰ ਨੂੰ ਉਹਨਾਂ ਦੇ ਵੱਲੋਂ ਟਿਕਟ ਨਹੀਂ ਦਵਾਈ ਗਈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਿਰਫ ਤੇ ਸਿਰਫ ਇੱਕ ਮਹਿਲਾ ਉਮੀਦਵਾਰ ਹੈ। ਇਹ ਇੱਕ ਤਰੀਕੇ ਦੇ ਨਾਲ ਉਹਨਾਂ ਦਾ ਔਰਤਾਂ ਦਾ ਕਿਤੇ ਨਾ ਕਿਤੇ ਜਿਹੜਾ ਹੈਗਾ ਰੋਸ ਵੀ ਇਸ ਬਾਬਤ ਰਹੇਗਾ ਕਿ ਐਡੀ ਵੱਡੀ ਸੀਨੀਅਰਟੀ ਹੋਣ ਦੇ ਬਾਵਜੂਦ, ਸੁਖਬੀਰ ਸਿੰਘ ਬਾਦਲ ਦੇ ਧਰਮ ਪਤਨੀ ਹੋਣ ਦੇ ਬਾਵਜੂਦ ਉਹ ਕਿਸੇ ਵੀ ਔਰਤ ਨੂੰ ਟਿਕਟ ਨਹੀਂ ਦਵਾ ਸਕੇ। ਹੁਣ ਗੱਲ ਕਰ ਲਈਏ ਕਿ ਇਹਨਾਂ ਦੇ ਮੁਕਾਬਲੇ ਦੇ ਵਿੱਚ ਕੌਣ। ਹੁਣ ਮੁਕਾਬਲੇ ਦੀ ਗੱਲ ਕਰ ਲਈਏ ਤਾਂ ਇਸ ਵਾਰ ਬੀਬੀ ਬਾਦਲ ਪਹਿਲਾਂ ਦੇ ਮੁਕਾਬਲੇ ਕਾਫੀ ਜ਼ਿਆਦਾ ਘਿਰੇ ਹੋਏ ਨੇ, ਕਿਉਂਕਿ ਮੁਕਾਬਲਾ ਇਸ ਵਾਰ ਸਭ ਤੋਂ ਵੱਡਾ ਜਿਹੜਾ ਮੁਕਾਬਲਾ ਹੈ ਗੁਰਮੀਤ ਸਿੰਘ ਖੁੱਡੀਆਂ। ਗੁਰਮੀਤ ਸਿੰਘ ਖੁੱਡੀਆਂ ਜਿਨ੍ਹਾਂ ਨੇ ਹਾਲ ਹੀ ਵਿੱਚ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਹਰਾਇਆ। ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ aamadmiparty ਦੇ ਮੰਤਰੀ ਨੇ। ਇਸੇ ਨਾਲ ਹੀ ਬੀਬੀ ਪਰਮਪਾਲ ਕੌਰ ਵੀ ਚੋਣ ਮੈਦਾਨ ਦੇ ਵਿੱਚ ਨੇ, ਜਿਹੜੇ ਕਿ ਆਈਏਐਸ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇੱਥੇ ਉਮੀਦਵਾਰ ਨੇ। ਇਸੇ ਨਾਲ ਹੀ ਗੱਲ ਕਰ ਲਈਏ ਲੱਖਾ ਸਿਧਾਣਾ। ਲੱਖਾ ਸਿਧਾਣਾ ਨੇ ਬੇਬਾਕੀ ਦੇ ਨਾਲ ਬਹੁਤ ਸਾਰੇ ਸਮਾਜ ਸੇਵੀ ਹੋਣ ਦੇ ਚੱਲਦੇ ਹੋਏ ਮੁੱਦੇ ਚੁੱਕੇ ਲਗਾਤਾਰ ਕੰਮ ਕਰਦੇ ਰਹੇ ਤੇ ਨਾਲ ਦੀ ਨਾਲ ਉਹਨਾਂ ਦਾ ਵੋਟ ਬੈਂਕ ਦੀ ਜੇਕਰ ਗੱਲ ਕਰੀਏ, ਪਹਿਲੀ ਵਾਰ ਉਹਨਾਂ ਨੇ ਇਲੈਕਸ਼ਨ ਲੜੀ ਉਦੋਂ ਦਸ ਹਜ਼ਾਰ ਵੋਟਾਂ ਦੇ ਦਸ ਹਜ਼ਾਰ ਵੋਟਾਂ ਜਿਹੜੀਆਂ ਪ੍ਰਾਪਤ ਕਰ ਸਕੇ। ਉਸ ਤੋਂ ਬਾਅਦ ਦੂਜੀ ਵਾਰ ਚੋਣ ਲੜਦੇ ਨੇ ਤਾਂ ਵੀਹ ਹਜ਼ਾਰ ਜਿਹੜੀਆਂ ਉਹਨਾਂ ਨੂੰ ਵੋਟਾਂ ਮਿਲਦੀਆਂ ਨੇ। ਪਰ ਇਸ ਵਾਰ ਦਾ ਜਿਹੜਾ ਮੁਕਾਬਲਾ ਹੈਗਾ ਬਠਿੰਡਾ ਲੋਕ ਸਭਾ ਹਲਕੇ ਤੋਂ ਬੇਹੱਦ ਰੌਚਕ ਹੈ, ਕਿਉਂਕਿ ਜੇਕਰ ਗੱਲ ਕਰੀਏ ਤਾਂ ਚਾਰੋਂ ਦੇ ਚਾਰੋਂ ਕੈਂਡੀਡੇਟ ਮੈਂ ਕਹਾਂ ਕਿ ਪੂਰੇ ਤਰ੍ਹਾਂ ਦੇ ਨਾਲ ਮਜ਼ਬੂਤ ਨੇ। ਪੂਰਾ ਗਹਿਗੱਚ ਵਾਲਾ ਫਸਵਾਂ ਟੱਕਰ ਦੇਣ ਵਾਲਾ ਜਿਹੜਾ ਹੈਗਾ ਮੁਕਾਬਲਾ ਇਸ ਵਾਰ ਬਠਿੰਡਾ ਤੋਂ ਰਹਿਣ ਵਾਲਾ ਹੈਗਾ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਬੀਬਾ ਹਰਸਿਮਰਤ ਕੌਰ ਬਾਦਲ ਨੇ, ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਖੁੱਡੀਆਂ ਮੰਤਰੀ ਨੇ ਤੇ ਭਾਰਤੀ ਜਨਤਾ ਪਾਰਟੀ ਤੋਂ ਬੀਬੀ ਪਰਮਪਾਲ ਕੌਰ ਨੇ ਤੇ ਹੁਣ ਲੱਖਾ ਸਿਧਾਣਾ ਲੱਖਾ ਸਿਧਾਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ। ਵੈਸੇ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਇਹਨਾਂ ਦੀ ਇਕਲੌਤੀ ਸੀਟ ਜਿਹੜੀ ਵਾਰ-ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਜਿੱਤਦੇ ਰਹੇ ਨੇ, ਉਹ ਸੰਗਰੂਰ ਦੀ ਸੀਟ ਹੈ। ਪਰ ਇਸ ਵਾਰ ਲੱਖਾ ਸਿਧਾਣਾ, ਜਿਸ ਤਰੀਕੇ ਨਾਲ ਪਿਛਲੇ ਸਮੇਂ ਦੇ ਵਿੱਚ ਲੱਖਾ ਸਿਧਾਣਾ ਦੇ ਵੱਲੋਂ ਲਗਾਤਾਰ ਜਿਹੜੇ ਆਪਣੇ ਮੁੱਦੇ ਚੁੱਕੇ ਗਏ ਨੇ, ਤੇ ਲੱਗਦਾ ਹੈ ਕਿ ਇਸ ਵਾਰ ਕਾਫੀ ਹੱਦ ਤੱਕ ਜਿਹੜੇ ਹੈਗਾ ਕਾਫੀ ਚੰਗੀ ਜਿਹੜੀ ਵੋਟ ਲੈ ਕੇ ਜਾਂਦੀ ਉਹਨਾਂ ਦੀ ਸੰਭਾਵਨਾ ਹੈ। ਦੋ ਲੋਕ ਸਭਾ ਹਲਕਿਆਂ ਦੀ ਅਸੀਂ ਗੱਲ ਕੀਤੀ, ਇੱਕ ਪਟਿਆਲਾ, ਦੂਜਾ ਬਠਿੰਡਾ, ਤੇ ਹੁਣ ਅਸੀਂ ਆ ਜਾਂਦੇ ਹਾਂ ਹੁਸ਼ਿਆਰਪੁਰ। ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਇੱਥੋਂ ਅਨੀਤਾ ਸੋਮ ਪ੍ਰਕਾਸ਼ ਜਿਹੜੇ ਨੇ ਕੈਂਡੀਡੇਟ ਨੇ। ਅਨੀਤਾ ਸੋਮ ਪ੍ਰਕਾਸ਼ ਦੇ ਮੁਕਾਬਲੇ ਜੇਕਰ ਅਸੀਂ ਗੱਲ ਕਰੀਏ ਤਾਂ ਯਾਮਨੀ ਗੋਮਰ ਨੂੰ ਕਾਂਗਰਸ ਪਾਰਟੀ ਨੇ ਬੀਤੇ ਕੱਲ ਟਿਕਟ ਦਿੱਤੀ ਹੈ। ਇੱਥੇ ਵੀ ਦੋ ਔਰਤਾਂ ਦੇ ਵਿਚਕਾਰ ਜਿਹੜਾ ਹੈਗਾ ਫਸਵਾਂ ਮੁਕਾਬਲਾ। ਯਾਮਨੀ ਗੋਮਰ ਦੀ ਮੈਂ ਗੱਲ ਕਰਾਂ ਤਾਂ ਇਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਇਲੈਕਸ਼ਨ ਲੜੀ ਸੀ, ਇਲੈਕਸ਼ਨ ਹਾਰ ਗਏ ਸੀ। ਆਮ ਆਦਮੀ ਪਾਰਟੀ ਤੋਂ ਇਹਨਾਂ ਨੇ ਇਲੈਕਸ਼ਨ ਲੜੀ ਸੀ। ਫਿਰ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇਣ ਤੋਂ ਬਾਅਦ, ਅਸਤੀ ਮਤਲਬ ਛੱਡਣ ਤੋਂ ਬਾਅਦ ਇਹ ਇੱਧਰ ਕਾਂਗਰਸ ਪਾਰਟੀ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ਾਮਿਲ ਹੋ ਗਏ ਸੀ। ਤੇ ਹੁਣ ਇਹਨਾਂ ਦੀ ਹੁਸ਼ਿਆਰਪੁਰ ਸੀਟ ਤੋਂ ਅਨੀਤਾ ਸੋਮ ਪ੍ਰਕਾਸ਼, ਸੋਹਣ ਸਿੰਘ ਠੰਡਲ, ਸੋਹਣ ਸਿੰਘ ਠੰਡਲ ਜਿਹੜੇ ਕਿ ਅਸੀਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਤੇ ਰਾਜਕੁਮਾਰ ਚੱਬੇਵਾਲ। ਰਾਜਕੁਮਾਰ ਚੱਬੇਵਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਾਲ ਹੀ ਦੇ ਵਿੱਚ ਆਪਣੀ ਸੀਟ ਦੀ ਅਦਲਾ ਬਦਲੀ ਉਹਨਾਂ ਨੇ ਕੀਤੀ ਹੈ, ਇੱਕ ਪਾਰਟੀ ਨੂੰ ਛੱਡ ਕੇ ਦੂਜੀ ਦੇ ਵਿੱਚ ਸ਼ਾਮਿਲ ਹੋਏ ਨੇ। ਇਹਨਾਂ ਵੀ ਕੈਂਡੀਡੇਟ ਦੀ ਅਸੀਂ ਗੱਲ ਕਰੀਏ ਤਾਂ ਸੋਹਣ ਸਿੰਘ ਠੰਡਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਸਮੇਂ ਦੇ ਵਿੱਚ ਸੈਰ ਸਪਾਟਾ ਮੰਤਰੀ ਰਹੇ ਨੇ। ਕਾਫੀ ਹਲਕੇ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਆਧਾਰ ਹੈ ਤੇ ਹਾਈ ਅਸੀਂ ਕਹਿ ਸਕਦੇ ਹਾਂਗੇ ਵੇਟੇਜ ਜਿਹੜਾ ਕੈਂਡੀਡੇਟ ਸੋਹਣ ਸਿੰਘ ਠੰਡਲ ਨੇ। ਇਹਨਾਂ ਦੇ ਬਾਬਤ ਗੱਲ ਹੋ ਗਈ ਆ ਕਿ ਇਹ ਵੀ ਜਿਹੜਾ ਹੈਗਾ ਮੁਕਾਬਲਾ ਇੱਥੇ ਜਿਹੜਾ ਕਾਫੀ ਰੌਚਕ ਰਹਿ ਸਕਦਾ ਹੈਗਾ। ਤੇ ਅਨੀਤਾ ਸੋਮ ਪ੍ਰਕਾਸ਼, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਜਿਹੜੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੇ ਜਿਹੜੇ ਧਰਮ ਸੁਪਤਨੀ ਨੇ ਹਨਾ, ਤੇ ਉਹਨਾਂ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਨੂੰ ਜਿਹੜੀ ਹੈਗੀ ਟਿਕਟ ਮਿਲੀ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਤੇ ਇੱਥੇ ਵੀ ਜਿਹੜਾ ਮੁਕਾਬਲਾ ਕਾਫੀ ਰੌਚਕ ਰਹਿਣ ਵਾਲਾ। ਹੁਣ ਅਸੀਂ ਗੱਲ ਕਰਦੇ ਹਾਂਗੇ ਚੌਥੀ ਸੀਟ ਦੀ, ਚੌਥੇ ਹਲਕੇ ਦੀ। ਦੋ ਹਲਕਿਆਂ ਦੇ ਵਿੱਚ ਦੋ ਦੋ ਮਹਿਲਾ ਉਮੀਦਵਾਰ, ਚਾਰ ਉਮੀਦਵਾਰ ਹੋ ਗਏ। ਇੱਕ ਹਲਕੇ ਦੇ ਵਿੱਚ ਇੱਕ ਉਮੀਦਵਾਰ, ਪੰਜ ਹੋ ਗਏ। ਤੇ ਛੇਵੇਂ ਮਹਿਲਾ ਉਮੀਦਵਾਰ ਦੀ ਅਸੀਂ ਗੱਲ ਕਰੀਏ ਤਾਂ ਉਹ ਨੇ ਫਰੀਦਕੋਟ ਤੋਂ, ਫਰੀਦਕੋਟ ਤੋਂ ਅਮਰਜੀਤ ਕੌਰ ਸਾਹੂਕੇ, ਪੋਸਟ ਗ੍ਰੈਜੂਏਟ ਨੇ, ਲਗਾਤਾਰ ਰਾਜਨੀਤੀ ਦੇ ਵਿੱਚ ਵਿਚਰ ਵੀ ਰਹੇ ਨੇ। ਪਰ ਨਾਲ ਦੀ ਨਾਲ ਜੇਕਰ ਮੁਕਾਬਲੇ ਦੀ ਗੱਲ ਕਰ ਲਈਏ ਤੇ ਮੁਕਾਬਲਾ ਕਾਫੀ ਜ਼ਿਆਦਾ ਗਹਿਗੱਚ ਹੈ, ਜਿਸ ਦੇ ਵਿੱਚ ਹੰਸ ਰਾਜ ਹੰਸ ਨੂੰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇੱਥੇ ਇਲੈਕਸ਼ਨ ਦੇ ਵਿੱਚ ਉਤਾਰਿਆ ਗਿਆ ਤੇ ਅਮਰਜੀਤ ਕੌਰ ਸਾਹੂਕੇ ਕਾਂਗਰਸ ਪਾਰਟੀ ਦੇ ਵੱਲੋਂ ਬੀਤੇ ਕੱਲ ਐਲਾਨ ਕੀਤਾ ਗਿਆ।
ਇਸੇ ਨਾਲ ਹੀ ਹੰਸਰਾਜ ਹੰਸ ਦੀ ਤੋਂ ਬਾਅਦ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਜਿਹੜੀ ਕਿ Punjab ਦੇ ਵਿੱਚ ਸੱਤਾਧਾਰੀ ਪਾਰਟੀ ਹੈ। ਆਮ ਆਦਮੀ ਪਾਰਟੀ ਤੋਂ ਇੱਥੇ ਕਰਮਜੀਤ ਅਨਮੋਲ ਨੂੰ, ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਗਰੀ ਯਾਰ ਵੀ ਮੰਨੇ ਜਾਂਦੇ ਨੇ ਤੇ ਨਾਲ ਦੀ ਨਾਲ ਗੱਲ ਕਰੀਏ ਇੱਕ ਕਲਾਕਾਰ ਵੀ ਨੇ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਤੇ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸਵਰਗੀ ਗੁਰਦੇਵ ਸਿੰਘ ਬਾਦਲ ਦੇ ਪੋਤੇ ਰਾਜਵਿੰਦਰ ਸਿੰਘ ਨੂੰ ਇੱਥੇ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹੁਣ ਜੇਕਰ ਇਹਨਾਂ ਚਾਰੇ ਪੰਜਾਂ ਕੈਂਡੀਡੇਟ ਦੀ ਗੱਲ ਕਰ ਲਈਏ ਤਾਂ ਇੱਥੇ ਵੀ ਬੀਬੀ ਅਮਰਜੀਤ ਕੌਰ ਸਾਹੂਕੇ ਦੇ ਲਈ ਇਸ ਸੀਟ ਨੂੰ ਜਿੱਤਣਾ ਇੰਨਾ ਸੁਖਾਲਾ ਨਹੀਂ। ਕਾਰਨ, ਸਭ ਤੋਂ ਵੱਡਾ ਕਾਰਨ ਕਿ Punjab ਦੇ ਵਿੱਚ ਸੱਤਾਧਾਰੀ ਪਾਰਟੀ ਆ ਆਮ ਆਦਮੀ ਪਾਰਟੀ। ਹਾਲਾਂਕਿ ਆਮ ਆਦਮੀ ਪਾਰਟੀ ਦਾ ਅੱਜ ਦੀ ਡੇਟ ਦੇ ਵਿੱਚ ਗੱਲ ਕਰੀਏ ਤਾਂ ਕਾਫੀ ਜਗ੍ਹਾ ਤੇ ਜਿਹੜਾ ਹੈਗਾ ਵਿਰੋਧ ਵੀ ਚੱਲ ਰਿਹਾ। ਕਰਮਜੀਤ ਅਨਮੋਲ ਵੀ ਜਦੋਂ ਲੋਕਾਂ ਦੇ ਵਿੱਚ ਗਏ ਨੇ ਤਾਂ ਉਹਨਾਂ ਦਾ ਵਿਰੋਧ ਹੋਇਆ। ਹੰਸਰਾਜ ਹੰਸ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਵੀ ਜਿਹੜਾ ਹੈਗਾ ਵਿਰੋਧ ਸਮੇਂ-ਸਮੇਂ ਤੇ ਹੋਇਆ। ਕਿਸਾਨਾਂ ਨੇ ਕਾਲੀਆਂ ਝੰਡੀਆਂ ਵੀ ਦਿਖਾਈਆਂ। ਪਰ ਨਾਲ ਦੀ ਨਾਲ ਜੇਕਰ ਗੱਲ ਕਰ ਲਈਏ ਇੱਥੇ ਰਾਜਵਿੰਦਰ ਸਿੰਘ ਹੁਰਾਂ ਦੀ, ਜਿਹੜੇ ਕਿ ਮੈਂ ਦੱਸਿਆ ਕਿ ਮਰਹੂਮ ਗੁਰਦੇਵ ਸਿੰਘ ਬਾਦਲ ਦੇ ਪੋਤੇ ਨੇ, ਤਾਂ ਉਹ ਵੀ ਉਹਨਾਂ ਦਾ ਜਿਹੜਾ ਹੈਗਾ ਰਾਜਨੀਤਿਕ ਆਧਾਰ ਆ ਜਾਂ ਫਿਰ ਲੋਕਾਂ ਦੇ ਵਿੱਚ ਜਿਹੜਾ ਵਿਚਰਨ ਦਾ ਆਧਾਰ ਆ ਜਾਂ ਜਿਸ ਤਰੀਕੇ ਦੇ ਨਾਲ ਉਹ ਹਲਕੇ ਦੇ ਵਿੱਚ ਹੁਣ ਤੱਕ ਜਿਹੜਾ ਕੰਮ ਕਰਦੇ ਰਹੇ ਨੇ, ਤਾਂ ਉਹ ਵੀ ਇੱਕ ਮਜ਼ਬੂਤ ਦਾਅਵੇਦਾਰ ਨੇ, ਇੱਕ ਚੰਗਾ ਨਾਮ ਹੈ। ਟਿਕਟ ਨਿਕਲਦੀ ਆ ਨਹੀਂ ਨਿਕਲਦੀ ਇਹ ਜਿਹੜਾ ਭਵਿੱਖ ਦੇ ਗਰਭ ਦੇ ਵਿੱਚ ਆ, ਲੇਕਿਨ ਬੀਬੀ ਅਮਰਜੀਤ ਕੌਰ ਸਾਹੂਕੇ ਦੇ ਲਈ ਇੱਥੇ ਜਿਹੜਾ ਇਲੈਕਸ਼ਨ ਲੜ ਰਹੇ ਨੇ, ਬੇਸ਼ੱਕ ਪਾਰਟੀ ਦੇ ਵੱਲੋਂ ਜਿਹੜਾ ਹੈਗਾ ਉਮੀਦਵਾਰ ਐਲਾਨ ਦਿੱਤਾ ਗਿਆ, ਪਰ ਸੀਟ ਜਿੱਤਣੀ ਇੰਨੀ ਸੁਖਾਲੀ ਵੀ ਨਹੀਂ, ਇੱਕ ਤਰੀਕੇ ਦੇ ਨਾਲ ਮੈਂ ਕਹਿ ਸਕਦੀ ਹਾਂ ਕਿ ਟੇਢੀ ਖੀਰ ਹੈ। ਹੁਣ ਗੱਲ ਕਰਦੇ ਹਾਂ ਕਿ ਇਹਨਾਂ ਸਾਰੇ ਉਮੀਦਵਾਰਾਂ ਦੀ ਅਸੀਂ ਗੱਲ ਕਰ ਲਈ ਹੈ ਕਿ ਹੁਣ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਵਿੱਚ ਸਿਰਫ ਤੇ ਸਿਰਫ ਛੇ ਮਹਿਲਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ। ਜੇਕਰ ਕੰਪੈਰੀਜ਼ਨ ਮੈਂ ਕਰਾਂ ਪੁਰਸ਼ ਉਮੀਦਵਾਰਾਂ ਦੇ ਮੁਕਾਬਲੇ, ਤਾਂ ਜੇਕਰ ਅੰਕੜੇ ਦੀ ਅਸੀਂ ਗੱਲ ਕਰੀਏ ਤੇ ਅੰਕੜਾ ਤੇਤੀ ਪ੍ਰਤੀਸ਼ਤ ਦੀ ਗੱਲ ਕਰਦੀਆਂ ਨੇ ਰਾਜਨੀਤਿਕ ਪਾਰਟੀਆਂ, ਰਾਜਨੀਤਿਕ ਦਲ ਕਰਦੇ ਨੇ ਤੇਤੀ ਪ੍ਰਤੀਸ਼ਤ ਦੀ, ਮੈਨੂੰ ਪੰਜ ਸੱਤ ਫੀਸਦੀ ਤੋਂ ਵੱਧ ਕਿਤੇ ਵੀ ਜਿਹੜੀ ਇਹ ਚੀਜ਼ ਨਜ਼ਰ ਨਹੀਂ ਆਉਂਦੀ। ਨਾਲ ਹੀ ਗੱਲ ਕਰਦੇ ਹਾਂ ਕਿ ਹੁਣ ਤੱਕ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਮਹਿਲਾ ਉਮੀਦਵਾਰ ਲੋਕ ਸਭਾ ਸੰਸਦ ਦੇ ਵਿੱਚ ਪਹੁੰਚੀਆਂ, ਤਾਂ ਅੰਕੜਿਆਂ ਤੇ ਜੇਕਰ ਝਾਤ ਮਾਰੀਏ ਤਾਂ ਤੁਹਾਨੂੰ ਸਾਰਿਆਂ ਨੂੰ ਹੈਰਾਨੀ ਹੋਏਗੀ ਜਾਣ ਕੇ, ਇੰਨੀ ਕੁ ਹੈਰਾਨੀ ਕਿ ਜਿੱਥੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ ਕਿ ਔਰਤਾਂ ਨੂੰ ਤੇਤੀ ਪ੍ਰਤੀਸ਼ਤ ਰਾਖਵਾਂਕਰਨ ਦਿੱਤਾ ਜਾ ਰਿਹਾ ਹੈ, ਉੱਥੇ ਹੁਣ ਤੱਕ Punjab ਤੋਂ ਸਿਰਫ ਗਿਆਰਾਂ ਮਹਿਲਾ ਉਮੀਦਵਾਰ ਲੋਕ ਸਭਾ ਸੰਸਦ ਦੇ ਵਿੱਚ ਪਹੁੰਚੀਆਂ, ਜਦੋਂ ਕਿ ਪੁਰਸ਼ ਉਮੀਦਵਾਰਾਂ ਦਾ ਜੇਕਰ ਜੇਕਰ ਅਸੀਂ ਕਰ ਲਈਏ ਤਾਂ ਇਹਨਾਂ ਦਾ ਅੰਕੜਾ ਕਈ ਸੈਂਕੜਿਆਂ ਨੂੰ ਪਾਰ ਕਰਦਾ ਹੈ।
ਫਿਰ ਤੁਸੀਂ ਦੇਖੋ ਕਿ ਸਿਰਫ ਗਿਆਰਾਂ ਤੇ ਗਿਆਰਾਂ ਕਿਹੜੀਆਂ-ਕਿਹੜੀਆਂ ਪਹੁੰਚੀਆਂ, ਇਹਦੇ ਬਾਬਤ ਵੀ ਥੋੜ੍ਹੀ ਜਿਹੀ ਅਸੀਂ ਗੱਲਬਾਤ ਕਰ ਲਈਏ। Punjab ਤੋਂ ਹੁਣ ਤੱਕ ਜਿਹੜੀਆਂ ਗਿਆਰਾਂ ਪਹੁੰਚੀਆਂ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲੀ ਜੇ ਮੈਂ ਗੱਲ ਕਰਾਂ ਤਾਂ ਸੁਭੱਦਰਾ ਜੋਸ਼ੀ। ਸੁਭੱਦਰਾ ਜੋਸ਼ੀ ਪਹਿਲੀ ਮਹਿਲਾ ਕੈਂਡੀਡੇਟ ਸੀ ਜਿਹੜੀ ਕਿ ਉੱਨੀ ਸੌ ਇਕਵੰਜਾ ਉੱਨੀ ਸੌ ਬਵੰਜਾ ਦੇ ਵਿੱਚ ਜਿਹੜੀ ਪਹਿਲੇ ਮੈਂਬਰ ਪਾਰਲੀਮੈਂਟ ਬਣੇ, ਕਾਂਗਰਸ ਪਾਰਟੀ ਤੋਂ ਟਿਕਟ ਲੜੇ ਸੀ ਤੇ ਅੰਬਾਲਾ ਤੋਂ ਜਿੱਤੇ ਸੀ। ਉਸ ਸਮੇਂ ਅੰਬਾਲਾ Punjab ਦਾ ਹਿੱਸਾ ਸੀ, ਜਿਹੜਾ ਕਿ ਅੱਜ ਹਰਿਆਣਾ ਦੇ ਵਿੱਚ ਹੈ, ਤੇ ਉਸ ਸਮੇਂ ਹਰਿਆਣਾ ਤੋਂ ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਉਸ ਸਮੇਂ Punjab ਤੋਂ ਮੈਂਬਰ ਪਾਰਲੀਮੈਂਟ ਬਣ ਕੇ ਉੱਥੇ ਪਹੁੰਚੇ ਸੀ। ਪਟਿਆਲਾ ਤੋਂ ਹੀ ਜੇਕਰ ਅਸੀਂ ਗੱਲ ਕਰ ਲਈਏ ਤਾਂ ਮਹਿੰਦਰ ਕੌਰ, ਮਹਿੰਦਰ ਕੌਰ ਕੌਰ ਕੌਣ ਸਨ? ਕੈਪਟਨ ਅਮਰਿੰਦਰ ਸਿੰਘ ਦੇ ਮਾਤਾ ਜੀ। ਇਹ ਵੀ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਜਿੱਤ ਕੇ ਉੱਥੇ ਲੋਕ ਸਭਾ ਸੰਸਦ ਦੇ ਵਿੱਚ ਪਹੁੰਚ ਚੁੱਕੇ ਨੇ। ਨਿਰਲੇਪ ਕੌਰ, ਬੀਬੀ ਸੁਖਜੀਤ ਕੌਰ, ਗੁਰਵਿੰਦਰ ਕੌਰ ਬਡਾਰ, ਬਿਮਲ ਕੌਰ ਖਾਲਸਾ, ਰਾਜਵਿੰਦਰ ਕੌਰ, ਸੰਤੋਸ਼ ਚੌਧਰੀ। ਚੌਧਰੀ ਪਰਿਵਾਰ ਦੀ ਲਗਾਤਾਰ ਅਸੀਂ ਇਸ ਮੰਚ ਤੋਂ ਗੱਲ ਕਰ ਰਹੇ ਹਾਂ ਤਾਂ ਉਸੇ ਹੀ ਪਰਿਵਾਰ ਦੇ ਵਿੱਚ ਆਉਂਦੇ ਨੇ ਸੰਤੋਸ਼ ਚੌਧਰੀ ਦੇ। ਇਸ ਦੇ ਨਾਲ ਹੀ ਸਤਵਿੰਦਰ ਕੌਰ ਤੇ ਪਰਮਜੀਤ ਕੌਰ ਗੁਲਸ਼ਨ ਸ਼੍ਰੋਮਣੀ ਅਕਾਲੀ ਦਲ ਤੋਂ। ਇਹਨਾਂ ਔਰਤਾਂ ਨੇ ਹੁਣ ਤੱਕ ਲੋਕ ਸਭਾ ਸੰਸਦ ਦੇ ਵਿੱਚ ਪਹੁੰਚ ਕੀਤੀ ਤੇ ਉੱਥੇ ਲਗਾਤਾਰ Punjab ਦੇ ਮਸਲਿਆਂ ਦੀ ਗੱਲ ਕੀਤੀ। ਹੁਣ ਗੱਲ ਕਰਦੇ ਹਾਂ ਕਿ ਆਖਿਰਕਾਰ ਕਾਰਨ ਕੀ ਨੇ। ਕੀ ਮਰਦ ਪ੍ਰਧਾਨ ਸਮਾਜ ਦੀ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਕੀ ਮਰਦ ਪ੍ਰਧਾਨ ਸਮਾਜ ਦੇ ਵੱਲੋਂ ਔਰਤਾਂ ਨੂੰ ਜਿਹੜਾ ਹੈਗਾ ਲਤਾੜਿਆ ਜਾਂਦਾ, ਪਿੱਛੇ ਰੱਖਿਆ ਜਾਂਦਾ, ਇਹ ਇੱਕ ਵੱਡਾ ਕਾਰਨ ਹੈ ਕਿ ਰਾਜਨੀਤੀ ਦੇ ਵਿੱਚ ਔਰਤਾਂ ਅੱਗੇ ਨਹੀਂ ਆਉਂਦੀਆਂ, ਤਾਂ ਇਹ ਕਹਿਣਾ ਗਲਤ ਹੋਵੇਗਾ। ਅਸਲ ਦੇ ਵਿੱਚ ਕਾਰਨ ਕੀ ਹੈ? ਅਸਲ ਦੇ ਵਿੱਚ ਤੁਸੀਂ ਦੇਖੋ ਕਿ ਅੱਜ ਅਸੀਂ ਗੱਲ ਕਰ ਲਈਏ, ਖਾਸ ਤੌਰ ਤੇ ਜਦੋਂ ਮੈਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਬੈਠੀ ਹੋਈ ਹਾਂ ਤਾਂ ਮੋਹਾਲੀ ਜ਼ਿਲ੍ਹੇ ਦੀ ਹੀ ਗੱਲ ਕਰ ਲਾਂ, ਤਾਂ ਇੱਥੇ ਅਸੀਂ ਹੇਠਲੇ ਪੱਧਰ ਤੋਂ ਜਿਹੜੀ ਆ ਰਾਜਨੀਤੀ ਦੀ ਸ਼ੁਰੂਆਤ ਕਰਦੇ ਹਾਂ ਕਿ ਰਾਜਨੀਤੀ ਦੇ ਵਿੱਚ ਔਰਤਾਂ ਦੀ ਭਾਗੀਦਾਰੀ ਪੁਰਸ਼ਾਂ ਦੇ ਮੁਕਾਬਲੇ ਘੱਟ ਕਿਉਂ? ਸਭ ਤੋਂ ਪਹਿਲਾਂ ਮੋਹਾਲੀ ਦੀ ਅਸੀਂ ਐਮਸੀ ਲੈਵਲ ਦੀ ਗੱਲ ਕਰ ਲਈਏ ਤਾਂ ਇੱਥੋਂ ਮਿਊਨਿਸਪਲ ਕੌਂਸਲਰ ਦੇ ਤੌਰ ਤੇ ਲਗਭਗ ਪੱਚੀ ਮਹਿਲਾ ਕੈਂਡੀਡੇਟ ਨੇ, ਪੱਚੀ ਮਹਿਲਾ ਐਮਸੀ ਨੇ। ਲੇਕਿਨ ਜੇਕਰ ਗੱਲ ਕੀਤੀ ਜਾਵੇ ਉਹਨਾਂ ਪੱਚੀ ਮਹਿਲਾ ਕੌਂਸਲਰ ਦੇ ਕੰਮ ਜ਼ਿਆਦਾਤਰ ਉਹਨਾਂ ਦੇ ਪਤੀ, ਭਰਾ, ਪਿਤਾ ਜਾਂ ਕਿਸੇ ਨਾ ਕਿਸੇ ਪੁਰਸ਼ ਦੇ ਵੱਲੋਂ ਕੀਤੇ ਜਾਂਦੇ ਨੇ। ਔਰਤਾਂ ਦੇ ਵਿੱਚ ਇੱਕ ਤਰੀਕੇ ਦੇ ਨਾਲ ਮੈਂ ਕਹਿ ਸਕਦੀ ਹਾਂ ਕਿ ਜਾਗਰੂਕਤਾ ਦੀ ਘਾਟ ਵੀ ਆੜੇ ਆਉਂਦੀ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮੰਨੀ ਜਾਂਦੀ ਹੈ, ਯੂਨੀਵਰਸਿਟੀ, Punjab ਯੂਨੀਵਰਸਿਟੀ ਦੇ ਵਿੱਚ ਇੱਕ ਸਮੇਂ ਇੱਕ ਸਰਵੇਖਣ ਹੋਇਆ ਤੇ ਮੇਰੀ ਕੁਝ ਇੱਕ ਮਹਿਲਾ ਕੈਂਡੀਡੇਟ ਜਿਹੜੀਆਂ ਰਾਜਨੀਤੀ ਦੇ ਵਿੱਚ ਐਕਟਿਵਲੀ ਪਾਰਟੀਸਪੇਟ ਕਰਦੀਆਂ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲ ਹੋਈ, ਜਿਹੜੇ ਕਾਰਨ ਉਹਨਾਂ ਨੇ ਦੱਸੇ, ਉਹਨਾਂ ਕਾਰਨਾਂ ਤੋਂ ਇਹ ਕਾਫੀ ਚੀਜ਼ਾਂ ਜਿਹੜੀਆਂ ਸਪਸ਼ਟ ਹੋ ਜਾਂਦੀਆਂ ਨੇ। ਸਭ ਤੋਂ ਪਹਿਲਾ ਤੇ ਵੱਡਾ ਕਾਰਨ ਕਿ ਅੱਜ ਵੀ ਸਾਡੇ ਸਮਾਜ ਦੇ ਵਿੱਚ ਔਰਤ ਲਈ ਇਹ ਮੰਨਿਆ ਜਾਂਦਾ ਹੈ ਕਿ ਉਸਨੇ ਘਰ-ਬਾਰ ਸੰਭਾਲਣਾ ਹੈ, ਬੱਚਿਆਂ ਦੀ ਪਰਵਰਿਸ਼ ਉਸਨੇ ਕਰਨੀ ਹੈ, ਬੱਚਿਆਂ ਦੀ ਪਰਵਰਿਸ਼ ਦਾ ਜੁੰਮਾ, ਘਰ-ਬਾਰ ਸੰਭਾਲਣ ਦਾ ਜੁੰਮਾ। ਜਦੋਂ ਲਗਾਤਾਰ ਇਹਨਾਂ ਚੀਜ਼ਾਂ ਦੇ ਵਿੱਚ ਔਰਤ ਇਨਵੋਲਵ ਹੋ ਕੇ ਰਹਿ ਜਾਂਦੀ ਆ ਤੇ ਰਾਜਨੀਤੀ ਦੇ ਲਈ ਓਨਾ ਜਿਹੜਾ ਹੈਗਾ ਸਮਾਂ ਨਹੀਂ ਕੱਢ ਪਾਉਂਦੀ, ਕਿਉਂਕਿ ਜੇਕਰ ਰਾਜਨੀਤੀ ਦੀ ਅਸੀਂ ਗੱਲ ਕਰ ਲਈਏ ਤਾਂ ਰਾਜਨੀਤੀ ਘੰਟਾ, ਦੋ ਘੰਟੇ ਜਾਂ ਤਿੰਨ ਘੰਟੇ ਦਾ ਜਿਹੜਾ ਪ੍ਰੋਫੈਸ਼ਨ ਨਹੀਂ ਆ। ਰਾਜਨੀਤੀ ਇੱਕ ਅਜਿਹਾ ਪ੍ਰੋਫੈਸ਼ਨ ਆ ਜਿਹੜਾ ਵੱਧ ਤੋਂ ਵੱਧ ਜਿਹੜਾ ਸਮਾਂ ਮੰਗਦਾ ਹੈ। ਤੇ ਰਾਜਨੀਤੀ ਦੇ ਵਿੱਚ ਮਹਿਲਾਵਾਂ ਦੇ ਲਈ ਸਮਾਂ ਕੱਢਣਾ, ਇਸ ਦੇ ਚੱਲਦੇ ਹੋਏ ਕਿ ਉਹਨਾਂ ਦੇ ਉੱਤੇ ਇੱਕ ਜ਼ਿੰਮੇਵਾਰੀ ਸਮਾਜ ਦੇ ਵੱਲੋਂ, ਪਰਿਵਾਰ ਦੇ ਵੱਲੋਂ ਹਮੇਸ਼ਾ ਜਿਹੜੀ ਸੌਂਪੀ ਜਾਂਦੀ ਹੈ ਕਿ ਉਹਨਾਂ ਨੇ ਘਰ ਦੀ ਦੇਖਭਾਲ ਕਰਨੀ ਆ, ਘਰ ਦਾ ਚੁੰਕਾ ਚੁੱਲ੍ਹਾ ਚੁੰਕਾ ਚੁੱਲ੍ਹਾ ਜਿਹੜਾ ਹੈਗਾ ਉਹ ਸੰਭਾਲਣਾ, ਬੱਚਿਆਂ ਨੂੰ ਸਕੂਲ ਲਈ ਤਿਆਰ ਕਰਕੇ ਜਿਹੜਾ ਭੇਜਣਾ, ਸਕੂਲ ਤੋਂ ਲੈ ਕੇ ਆਉਣਾ, ਉਹਨਾਂ ਦੀ ਪੜ੍ਹਾਈ ਲਿਖਾਈ, ਹਰ ਇੱਕ ਚੀਜ਼ ਦਾ ਜਿਹੜਾ ਧਿਆਨ ਆ ਔਰਤ ਦਾ ਜ਼ਿੰਮਾ ਹੈ, ਜਿਸ ਦੇ ਚੱਲਦੇ ਹੋਏ ਸਮੇਂ ਦੀ ਘਾਟ ਰਹਿੰਦੀ ਹੈ। ਹੁਣ ਦੂਜੇ ਪਾਸੇ ਆ ਜਾਈਏ, ਜਿਹੜੀਆਂ ਔਰਤਾਂ ਜਿਹੜੀਆਂ ਅਸੀਂ ਕਹਿ ਦਈਏ ਕਿ ਵਿੱਤੀ ਪੱਖ ਤੋਂ ਥੋੜ੍ਹੀਆਂ ਜਿਹੀਆਂ ਮਜ਼ਬੂਤ ਨੇ, ਉਹਨਾਂ ਦੇ ਜਿਹੜੇ ਸਾਰੇ ਕੰਮ ਕਾਰ ਨੇ, ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਕੇਅਰ ਟੇਕਰ ਰੱਖੇ ਹੁੰਦੇ ਨੇ, ਉਹਨਾਂ ਦੇ ਵੱਲੋਂ ਸੰਭਾਲ ਲਏ ਜਾਂਦੇ ਨੇ। ਔਰਤਾਂ ਜਿਹੜਾ ਥੋੜ੍ਹਾ ਜਿਹਾ ਸਮਾਂ ਕੱਢ ਪਾਉਂਦੀਆਂ ਨੇ ਅਜਿਹੀਆਂ ਔਰਤਾਂ, ਤੇ ਉਹਨਾਂ ਔਰਤਾਂ ਦੇ ਆੜੇ ਕੀ ਚੀਜ਼ ਆਉਂਦੀ ਆ? ਉਹਨਾਂ ਔਰਤਾਂ ਦੇ ਆੜੇ ਸਭ ਤੋਂ ਵੱਡੀ ਗੱਲ ਆਉਂਦੀ ਆ ਕਿ ਇੱਕ ਜਾਗਰੂਕਤਾ ਦੀ ਜਿਹੜੀ ਹੈਗੀ ਘਾਟ ਆਉਂਦੀ ਆ, ਕਿਉਂਕਿ ਹਮੇਸ਼ਾ ਤੋਂ ਹੀ ਜਦੋਂ ਇੱਕ ਲੜਕੀ ਘਰ ਦੇ ਵਿੱਚ ਜਨਮ ਲੈਂਦੀ ਆ ਤੇ ਉਹਦੇ ਦਿਮਾਗ ਦੇ ਵਿੱਚ ਹਮੇਸ਼ਾ ਹੀ ਇੱਕ ਗੱਲ ਭਰੀ ਜਾਂਦੀ ਹੈ ਕਿ ਸਮਾਜ ਦੇ ਵਿੱਚ ਜਿਹੜਾ ਹੈਗਾ ਪੁਰਸ਼ ਨੂੰ ਅੱਗੇ ਲੈ ਕੇ ਚੱਲਣਾ। ਤੇ ਕਈ ਵਾਰੀ ਸਮਾਜ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਨੇ ਕਿ ਰਾਜਨੀਤੀ ਇੱਕ ਗੰਦਲੀ, ਇੱਕ ਗੰਦਲਾ ਜਿਹੜਾ ਪ੍ਰੋਫੈਸ਼ਨ ਆ। ਸਿਆਸਤ ਨੂੰ ਅਕਸਰ ਹੀ ਸਾਡੇ ਸਮਾਜ ਦੇ ਵਿੱਚ ਇਹੀ ਚੀਜ਼ ਮੰਨੀ ਜਾਂਦੀ ਆ, ਤੇ ਜਿਹੜੀਆਂ ਔਰਤਾਂ ਇਸ ਦੇ ਵਿੱਚ ਆਉਣ ਦੀਆਂ ਚਾਹਵਾਨ ਵੀ ਹੁੰਦੀਆਂ ਨੇ, ਉਹਨਾਂ ਨੂੰ ਇਸ ਕਰਕੇ ਪਿੱਛੇ ਵੱਲ ਨੂੰ ਪਰਿਵਾਰ ਦੇ ਵੱਲੋਂ, ਸਮਾਜ ਦੇ ਵੱਲੋਂ ਧਕੇਲ ਦਿੱਤਾ ਜਾਂਦਾ ਹੈ ਕਿ ਨਹੀਂ, ਇੱਥੇ ਗੰਦਲੀ ਆ। ਹਾਲਾਂਕਿ ਜੇਕਰ ਅਸੀਂ ਗੰਦਲੇਪਨ ਦੀ ਗੱਲ ਕਰ ਲਈਏ ਤਾਂ ਕਿਹੜੇ ਪ੍ਰੋਫੈਸ਼ਨ ਦੇ ਵਿੱਚ ਗੰਦਲਾਪਨ ਨਹੀਂ ਹੈ? ਚਾਹੇ ਅਸੀਂ ਗਾਇਕੀ ਦੀ ਗੱਲ ਕਰ ਲਈਏ, ਕੀ ਗਾਇਕੀ ਦੇ ਵਿੱਚ ਗੰਦਲਾਪਨ ਨਹੀਂ ਆ? ਜਾਂ ਹੋਰ ਵੱਖ-ਵੱਖ ਪ੍ਰੋਫੈਸ਼ਨ ਦੀ ਗੱਲ ਕਰ ਲਈਏ, ਅਸੀਂ ਨਰਸਿੰਗ ਦੇ ਕਿੱਤੇ ਦੀ ਗੱਲ ਕਰ ਲਈਏ, ਉੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਖੁੱਲ੍ਹ ਕੇ ਆ ਰਹੀਆਂ ਨੇ। ਅਸੀਂ ਕਹਿੰਦੇ ਨੇ ਕਿ ਮੰਨਿਆ ਜਾਂਦਾ, ਸਭ ਤੋਂ ਜਿਹੜਾ ਹੈਗਾ ਪ੍ਰੋਫੈਸ਼ਨ ਮੰਨਿਆ ਜਾਂਦਾ ਕਿ ਬੱਚਿਆਂ ਨੂੰ ਜਿਹੜਾ ਹੈਗਾ ਤੁਸੀਂ ਬੀਇੰਗ ਆ ਟੀਚਰ ਬੀਐਡ ਕਰਵਾ ਦਿਓ ਤੇ ਕੁੜੀਆਂ ਨੂੰ ਜਿਹੜਾ ਹੈਗਾ ਬੀਇੰਗ ਆ ਟੀਚਰ ਉੱਥੇ ਕਰ ਦਿਓ। ਲੇਕਿਨ ਬੀਇੰਗ ਆ ਟੀਚਰ ਵੀ ਅੱਜ ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਉੱਥੇ ਵੀ ਉਹਨਾਂ ਨਾਲ ਕਿਸ ਤਰੀਕੇ ਦਾ ਜਿਹੜਾ ਦੁਰਵਿਹਾਰ ਹੁੰਦਾ ਹੈਗਾ। ਕੁਝ ਹੀ ਸਮੇਂ ਪਹਿਲਾਂ ਇੱਕ ਵੀਡੀਓ ਜਿਹੜੀ ਹੈਗੀ ਵਾਇਰਲ ਹੋਈ, ਇੱਕ ਮਹਿਲਾ ਜਿਹੜੀ ਅਧਿਆਪਕ, ਅਧਿਆਪਕ ਨਹੀਂ ਹੈਡਮਾਸਟਰ, ਜਿਹਨੂੰ ਤੁਸੀਂ ਕਹਿ ਸਕਦੇ ਹੋ ਕਿ ਪ੍ਰਿੰਸੀਪਲ, ਪ੍ਰਿੰਸੀਪਲ ਦੇ ਉੱਤੇ ਕਿਸ ਤਰੀਕੇ ਦੇ ਨਾਲ ਮੂੰਹ ਦੇ ਉੱਤੇ ਥੱਪੜ ਮਾਰੇ ਗਏ, ਇਹ ਚੀਜ਼ਾਂ ਵੀ ਸਾਹਮਣੇ ਆਈਆਂ। ਕੀ ਇੱਥੇ ਫਿਰ ਗੰਦਲਾਪਨ ਨਹੀਂ ਹੈ? ਅਸਲ ਦੇ ਵਿੱਚ ਸਮਾਜ ਦੀ ਜਿਹੜੀ ਹੈਗੀ ਸੋਚ ਹੈ, ਉਸਨੇ ਸਿਆਸਤ ਨੂੰ ਸਿਰਫ ਤੇ ਸਿਰਫ ਇੱਕ ਗੰਦਲੇਪਨ ਵੱਲ ਕਰ ਦਿੱਤਾ, ਜਿਸ ਦੇ ਚੱਲਦੇ ਹੋਏ ਔਰਤਾਂ ਨੂੰ ਇਸ ਖੇਤਰ ਦੇ ਵਿੱਚ ਅੱਗੇ ਆਉਣ ਤੋਂ ਜਿਹੜੀ ਮਨਾਹੀ ਕੀਤੀ ਜਾਂਦੀ ਹੈ। ਇੱਕ ਹੋਰ ਵੱਡਾ ਤੇ ਜਿਹੜਾ ਸਪਸ਼ਟ ਕਾਰਨ ਆਉਂਦਾ ਏ, ਉਹ ਇਹ ਆਉਂਦਾ ਏ ਕਿ ਜਿਹੜੀਆਂ ਮੀਡੀਓਕਰ ਫੈਮਿਲੀਜ਼ ਤੋਂ ਔਰਤਾਂ ਅੱਗੇ ਆਉਣਾ ਚਾਹੁੰਦੀਆਂ ਨੇ, ਰਾਜਨੀਤੀ ਮੰਗਦੀ ਹੈ ਸਭ ਤੋਂ ਵੱਡੀ ਗੱਲ ਆ ਪੈਸਾ।
ਬਿਨਾਂ ਪੈਸੇ ਤੋਂ ਰਾਜਨੀਤੀ ਦੇ ਵਿੱਚ ਆਉਣਾ ਇੱਕ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਬੜਾ ਔਖਾ ਹੁੰਦਾ ਹੈ, ਸਫਲ ਹੋਣਾ ਔਖਾ ਹੈ। ਹਾਲਾਂਕਿ ਮੇਰਾ ਆਪਣਾ ਮੰਨਣਾ ਹੈ ਕਿ ਜੇਕਰ ਤੁਸੀਂ ਕਿਸੇ ਚੀਜ਼ ਨੂੰ ਠਾਣ ਲਿਆ, ਫਿਰ ਕੋਈ ਵੀ ਚੀਜ਼ ਔਖੀ ਨਹੀਂ। ਫਿਰ ਤੁਹਾਡੇ ਕੋਲ ਪੈਸਾ ਹੈ ਨਹੀਂ ਹੈ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। ਪਰ ਬਾਵਜੂਦ ਇਸ ਦੇ ਜਿਹੜਾ ਹੈਗਾ ਪੈਸਾ, ਵਿੱਤੀ ਪੱਖ ਜਿਹੜਾ ਕਾਫੀ ਇੰਪੋਰਟੈਂਟ ਰਹਿੰਦਾ ਹੈ ਕਿ ਜੇਕਰ ਉਹਨਾਂ ਦਾ ਵਿੱਤੀ ਪੱਖ ਉਸ ਤਰੀਕੇ ਦੇ ਨਾਲ ਜਿਹੜਾ ਮਜ਼ਬੂਤ ਨਹੀਂ ਆ, ਉਹਨਾਂ ਦੇ ਲਈ ਅੱਗੇ ਆਉਣਾ ਥੋੜਾ ਮੁਸ਼ਕਿਲ ਹੁੰਦਾ। ਇੱਕ ਵਿੱਤੀ ਪੱਖ ਹੋ ਗਿਆ, ਇੱਕ ਘਰ ਦੀ ਦੇਖਭਾਲ ਹੋ ਗਈ, ਇੱਕ ਜਾਗਰੂਕਤਾ ਦੀ ਘਾਟ ਹੋ ਗਈ, ਤੇ ਉਸ ਤੋਂ ਬਾਅਦ ਜਿਹੜੀਆਂ ਔਰਤਾਂ ਐਮਸੀ ਲੈਵਲ ਤੱਕ ਆ ਜਾਂਦੀਆਂ ਨੇ, ਫਿਰ ਉਹਨਾਂ ਨੂੰ ਵਾਂਝੇ ਰੱਖਿਆ ਜਾਂਦਾ ਹੈ ਕਿ ਉਹ ਸੂਬੇ ਦੀ ਔਰ ਦੇਸ਼ ਦੀ ਸਿਆਸਤ ਵਿੱਚ ਅੱਗੇ ਨਹੀਂ ਵਧਦੀਆਂ। ਸਿਰਫ ਤੇ ਸਿਰਫ ਜੇ ਮੈਂ ਗੱਲ ਕਰਾਂ ਤਾਂ ਕਿ ਐਮਸੀ ਲੈਵਲ ਤੱਕ ਹੀ ਜਿਹੜਾ ਸਿਮਟ ਕੇ ਰਹਿ ਜਾਂਦੀਆਂ ਨੇ। ਅਜਿਹੇ ਕੁਝ ਇੱਕ ਮੁੱਖ ਕਾਰਨ ਸਨ। ਪਰ ਨਾਲ ਦੀ ਨਾਲ ਜਿਸ ਤਰੀਕੇ ਮੈਂ ਪ੍ਰੋਗਰਾਮ ਦੇ ਆਗਾਜ਼ ਦੇ ਵਿੱਚ ਹੀ ਗੱਲ ਕੀਤੀ ਕਿ ਰਾਜਨੀਤਿਕ ਦਲਾਂ ਨੇ ਇਸ ਵਾਰ ਵੀ ਭੋਗ ਪਾ ਦਿੱਤਾ ਤੇਤੀ ਪ੍ਰਤੀਸ਼ਤ ਰਾਖਵੇਂਕਰਨ ਦਾ। ਇੱਕ ਸਭ ਤੋਂ ਵੱਡਾ ਜਿਹੜਾ ਕਾਰਨ, ਤਿੰਨ ਕਾਰਨਾਂ ਦਾ ਮੈਂ ਨਿਚੋੜ ਇੱਥੇ ਤੁਹਾਡੇ ਸਾਹਮਣੇ ਰੱਖਿਆ, ਕਾਰਨ ਕੀ ਸੀ ਉਹਨਾਂ ਦੇ ਉੱਤੇ ਟਿੱਪਣੀਆਂ ਵੀ ਕੀਤੀਆਂ, ਲੇਕਿਨ ਜਿਹੜਾ ਸਭ ਤੋਂ ਵੱਡਾ ਕਾਰਨ ਹੈ ਉਹ ਇਹੀ ਹੈ ਕਿ ਅੱਜ ਵੀ ਸਾਡੇ ਸਮਾਜ ਦੇ ਵਿੱਚ ਮਰਦ ਪ੍ਰਧਾਨ ਦੇ ਵੱਲੋਂ ਔਰਤਾਂ ਨੂੰ ਇੱਕ ਤਰੀਕੇ ਦੇ ਨਾਲ ਮੰਨਿਆ ਜਾਂਦਾ ਹੈ ਕਿ ਇਹ ਔਰਤਾਂ ਰਾਜਨੀਤੀ ਦੇ ਵਿੱਚ ਜਾਂ ਫਿਰ ਅਸੀਂ ਗੱਲ ਕਰ ਲਈਏ ਵੱਖ-ਵੱਖ ਹੋਰ ਖੇਤਰਾਂ ਦੇ ਵਿੱਚ ਸਫਲ ਨਹੀਂ ਹੋ ਸਕਦੀਆਂ। ਮਰਦ ਪ੍ਰਧਾਨ ਸਮਾਜ ਦੇ ਵੱਲੋਂ ਵੀ ਔਰਤਾਂ ਨੂੰ ਪਿੱਛੇ ਰੱਖਣਾ ਇੱਕ ਜਿਹੜਾ ਹੈਗਾ ਵੱਡਾ ਕਾਰਨ ਮੰਨਿਆ ਜਾਂਦਾ, ਕਿਉਂਕਿ ਤੁਸੀਂ ਹੁਣ ਆਪ ਹੀ ਦੇਖ ਲਓ ਨਾ ਕਿ ਜਿੰਨੀ ਵੀ ਹਾਈ ਕਮਾਂਡ ਨੇ, ਹਾਈ ਕਮਾਂਡ ਦੇ ਵਿੱਚ ਹਾਲਾਂਕਿ ਜੇ ਗੱਲ ਮੈਂ ਕਰ ਲਾਂ ਕਾਂਗਰਸ ਦੀ, ਤਾਂ ਕਾਂਗਰਸ ਦੇ ਵਿੱਚ ਹਾਈ ਕਮਾਂਡ ਦੇ ਵਿੱਚ ਸੋਨੀਆ ਗਾਂਧੀ ਨੇ। ਸੋਨੀਆ ਗਾਂਧੀ ਜੇਕਰ ਚਾਹੁੰਦੇ ਤਾਂ ਫੈਸਲਾ ਇਸ ਤਰੀਕੇ ਦੇ ਨਾਲ ਲੈ ਸਕਦੇ ਸੀ ਕਿ ਮਹਿਲਾ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਟਿਕਟਾਂ ਦਿੱਤੀਆਂ ਜਾਣ। ਤੇਤੀ ਪ੍ਰਤੀਸ਼ਤ ਰਾਖਵੇਂਕਰਨ ਦੀ ਜਿਸ ਤਰੀਕੇ ਗੱਲ ਕਰਤੀ ਕਰਦੇ ਹਾਂ ਕਿ ਕਾਂਗਰਸ ਪਾਰਟੀ ਨੇ ਇੱਕ ਸਮੇਂ ਨਾਰਾ ਦਿੱਤਾ, ਲੜਕੀ ਹੂੰ ਲੜ ਸਕਤੀ ਹੂੰ। ਹੁਣ ਕਾਂਗਰਸ ਪਾਰਟੀ ਦਾ ਇਹ ਨਾਰਾ ਕਿੱਥੇ ਹੈ? ਹੁਣ ਲੜਕੀ ਕਿਉਂ ਨਹੀਂ ਲੜ ਸਕਦੀ? ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਵੱਲੋਂ ਦਿੱਤਾ ਨਾਰਾ ਨੰਨੀ ਸ਼ਾਂ। ਹੁਣ ਕਿਉਂ ਨਹੀਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਹਾਂ ਦਾ ਨਾਰਾ ਮਾਰਿਆ ਆਪਣੀਆਂ ਭੈਣਾਂ ਦੇ ਹੱਕ ਦੇ ਵਿੱਚ? ਕਿਉਂ ਕਿਸੇ ਵੀ ਇੱਕ ਮਹਿਲਾ ਉਮੀਦਵਾਰ ਨੂੰ ਜਿਹੜਾ ਅੱਗੇ ਨਹੀਂ ਲਿਆਂਦਾ ਗਿਆ? ਭਾਰਤੀ ਜਨਤਾ ਪਾਰਟੀ ਦੀ ਮੈਂ ਗੱਲ ਤੁਹਾਡੇ ਅੱਗੇ ਕਰ ਹੀ ਚੁੱਕੀ ਹਾਂ ਕਿ ਤਿੰਨ ਮਹਿਲਾ ਉਮੀਦਵਾਰ ਨੂੰ, ਸਭ ਤੋਂ ਵੱਧ ਜੇਕਰ ਗੱਲ ਕਰਾਂ ਤਾਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਤਿੰਨ ਮਹਿਲਾ ਉਮੀਦਵਾਰ ਉਤਾਰੀਆਂ ਗਈਆਂ ਨੇ। ਹਾਲਾਂਕਿ ਇੱਥੇ ਵੀ ਤੇਤੀ ਪ੍ਰਤੀਸ਼ਤ ਰਾਖਵਾਂਕਰਨ ਜਿਹੜਾ ਹੈਗਾ ਪੂਰਾ ਨਹੀਂ ਹੁੰਦਾ। ਸੋ ਇਹ ਸਾਰਾ ਸਰਵੇਖਣ, ਸਾਰੀਆਂ ਟਿੱਪਣੀਆਂ, ਕਾਰਨ ਤੇ ਨਿਚੋੜ ਤੁਹਾਡੇ ਅੱਗੇ ਕੱਢ ਕੇ ਰੱਖਿਆ। ਪਰ ਸਮੇਂ ਦੀ ਮੰਗ ਹੈ, ਸਮੇਂ ਦੀ ਜ਼ਰੂਰਤ ਹੈ ਕਿ ਸਾਡੀਆਂ ਮਹਿਲਾਵਾਂ ਵੀ ਰਾਜਨੀਤੀ ਦੇ ਵਿੱਚ ਅੱਗੇ ਆਉਣ, ਕਿਉਂਕਿ ਜੇਕਰ ਔਰਤਾਂ ਵਧੀਆ ਤਰੀਕੇ ਦੇ ਨਾਲ ਘਰ ਚਲਾ ਸਕਦੀਆਂ ਨੇ, ਜੇਕਰ ਦੇਸ਼ ਦੀ ਇੱਕ ਔਰਤ ਰਾਸ਼ਟਰਪਤੀ ਬਣ ਸਕਦੀ ਹੈ, ਜੇਕਰ ਦੇਸ਼ ਦੀ ਹੀ ਇੱਕ ਔਰਤ ਪ੍ਰਧਾਨ ਮੰਤਰੀ ਦੇ ਅਹੁਦੇ ਤੱਕ ਪਹੁੰਚ ਸਕਦੀ ਹੈ, ਤੇ ਫਿਰ ਔਰਤਾਂ ਕੀ ਨਹੀਂ ਕਰ ਸਕਦੀਆਂ? ਰਾਜਨੀਤੀ ਦੇ ਵਿੱਚ ਅੱਗੇ ਕਿਉਂ ਨਹੀਂ ਵੱਧ ਸਕਦੀਆਂ? ਲੋੜ ਹੈ ਰਾਜਨੀਤਿਕ ਦਲਾਂ ਨੂੰ, ਰਾਜਨੀਤਿਕ ਪਾਰਟੀਆਂ ਨੂੰ ਇਸ ਪਾਸੇ ਵੱਲ ਧਿਆਨ ਦੇਣ ਨੂੰ। ਕੱਲ੍ਹ ਕੁਝ ਇੱਕ ਹੋਰ ਮੁੱਦੇ ਲੈ ਕੇ, ਕੁਝ ਇੱਕ ਹੋਰ ਸਰਵੇਖਣ ਲੈ ਕੇ ਫਿਰ ਹੋਵਾਂਗੇ ਤੁਹਾਡੇ ਰੂਬਰੂ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।